ਵੀ ਜਿਵੇਂ ਆੜ੍ਹਤੀਆਂ ਦੇ ਖਿਲਾਫ ਛਾਪੇਮਾਰੀ ਹੋਈ ਆ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ, ਤੇ ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਤੁਸੀਂ ਸਪੋਰਟ ਕਰਦੇ ਜੇ ਇਸ ਅੰਦੋਲਨ ਦੀ, ਤੇ ਉਹਦੇ ਤੇ ਸਾਡਾ ਇੰਨਾ ਹੀ ਕਹਿਣਾ ਵੀ ਇਹ ਬਦਲੇ ਦੀ ਭਾਵਨਾ ਨਾਲ ਹੁਣ ਮੋਦੀ ਸਰਕਾਰ ਇਹ ਕੁਝ ਕਰ ਰਹੀ ਆ। ਅਕਾਲੀ ਭਾਜਪਾ ਦੀ ਦਸ ਸਾਲ ਪੰਜਾਬ 'ਚ ਸਰਕਾਰ ਰਹੀ ਆ। ਜੇ ਲੱਗਦਾ ਸੀ ਵੀ ਕਾਨੂੰਨ ਦਾ ਕੁਝ ਅਜਿਹਾ ਗਲਤ ਉਹ ਕਰ ਰਹੇ ਆ, ਤੇ ਉਸ ਸਮੇਂ ਵਿੱਚ ਉਹਨਾਂ ਨੇ ਕਦੀ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ, ਤੇ ਹੁਣ ਹੀ ਕਿਉਂ ਕਾਰਵਾਈ ਕਰਨ ਦੀ ਲੋੜ ਪਈ ਆ? ਸ਼ਾਇਦ ਉਹਨਾਂ ਨੂੰ ਲੱਗਦਾ ਵੀ ਇਸ ਤਰੀਕੇ ਨਾਲ ਕਿਸਾਨਾਂ ਦੀ ਹਮਾਇਤ ਜਿਹੜੀ ਆ ਪੰਜਾਬ ਦੇ ਵਿੱਚ ਵਪਾਰੀ ਤਬਕਾ ਜਾਂ ਹੋਰ ਤਬਕੇ ਜਿਹੜੇ ਕਰ ਰਹੇ ਆ, ਉਹਨਾਂ ਨੂੰ ਜਿਹੜੇ ਆ ਵਾਪਸ ਕਰਵਾ ਦਾਂਗੇ। ਅਗਲੀ ਗੱਲ ਵੀ ਪ੍ਰਧਾਨ ਮੰਤਰੀ ਜੀ ਪੈਰਲਲ ਖੇਤੀ ਕਾਨੂੰਨਾਂ ਨੂੰ ਵਾਜਬ ਤੇ ਸਹੀ ਦੱਸਣ ਲਈ ਅੱਡ-ਅੱਡ ਥਾਵਾਂ ਤੇ ਵਿਚਾਰ ਚਰਚਾ ਕਰਦੇ ਨੇ ਕਿਸਾਨਾਂ ਨਾਲ, ਪਰ ਜਿਹੜੇ ਕਿਸਾਨ ਉਹਨਾਂ ਦੇ ਦਰ ਤੇ ਆ ਕੇ ਬੈਠੇ ਨੇ ਪਿਛਲੇ ਲੰਮੇ ਸਮੇਂ ਤੋਂ, ਉਹਨਾਂ ਕੋਲੇ ਉਹਨਾਂ ਨੂੰ ਮਿਲਦਾ ਸਮਾਂ ਨਹੀਂ ਹੈਗਾ। ਸੋ ਇਹ ਸਕੀਮ ਪਹਿਲੋਂ ਪੰਜਾਬ ਵਿੱਚ ਇਹਨਾਂ ਨੇ ਅਜ਼ਮਾਈ ਹੋਈ ਆ। ਉਹ ਇੱਕ ਬੰਨੇ ਮੀਟਿੰਗ ਕਰਦੇ ਸੀ, ਇੱਕ ਬੰਨੇ ਉਹਨਾਂ ਦੇ ਲੀਡਰਸ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਕੋਈ ਆਪਦੇ ਹਮਾਇਤੀ ਸੱਦ ਕੇ ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਕਿਸਾਨਾਂ ਨੂੰ ਸਮਝਾ ਰਹੇ ਹਾਂ। ਸੋ ਪੰਜਾਬ 'ਚ ਫੇਲ ਹੋਇਆ ਇਹ ਪ੍ਰੋਗਰਾਮ ਆ, ਜਿਹੜਾ ਕਿ ਹਰਿਆਣੇ 'ਚ ਫੇਲ ਹੋ ਰਿਹਾ, ਹੁਣ ਦੇਸ਼ ਦੇ ਵਿੱਚ ਅਜਮਾਇਆ ਜਾ ਰਿਹਾ। ਪੰਜਾਬੀਆਂ ਨੇ ਪੂਰੀ ਤਰ੍ਹਾਂ ਭਾਜਪਾ ਦਾ ਸਮਾਜਿਕ ਬਾਈਕਾਟ ਹੀ ਕੀਤਾ ਹੋਇਆ ਪੰਜਾਬ ਦੇ ਵਿੱਚ, ਤੇ ਮੈਨੂੰ ਨਹੀਂ ਲੱਗਦਾ ਵੀ ਉਹ ਦੇਸ਼ ਦੇ ਵਿੱਚ ਅਜਿਹੀ ਕੰਮ ਕਰਕੇ ਉਹ ਸਫਲ ਹੋ ਜਾਣਗੇ। ਤੇ ਜਿਵੇਂ ਕਾਰਪੋਰੇਟ ਘਰਾਣਿਆਂ ਚੋਂ ਅੰਬਾਨੀ ਤੇ ਅਡਾਨੀ ਲਗਾਤਾਰ ਖਾਸ ਕਰਕੇ ਪ੍ਰੈਸ ਦੇ ਵਿੱਚ ਇੱਕ ਇਸ਼ਤਿਹਾਰ ਦੇ ਕੇ ਲਗਾਤਾਰ ਇਹ ਗੱਲਾਂ ਲੋਕਾਂ 'ਚ ਲੈ ਕੇ ਜਾ ਰਹੇ ਆ ਵੀ ਅਸੀਂ ਜ਼ਮੀਨਾਂ ਕਿਸਾਨਾਂ ਦੀਆਂ ਨਹੀਂ ਲੈਣੀਆਂ, ਅਸੀਂ ਕਿਸਾਨਾਂ ਦੇ ਅਨਾਜ ਸਿੱਧਾ ਨਹੀਂ ਖਰੀਦਣਾ। ਭਲਾ ਕੀ ਲੋੜ ਪੈ ਗਈ ਆ ਵੀ ਜੇ ਉਹਨਾਂ ਨੇ ਕੁਝ ਨਹੀਂ ਕਰਨਾ ਤੇ ਉਹਨਾਂ ਨੂੰ ਸਫਾਈਆਂ ਦੇਣ ਦੀ ਲੋੜ ਪੈ ਰਹੀ ਆ? ਤੇ ਦੋਵਾਂ ਧਿਰਾਂ ਵੱਲੋਂ, ਕਾਰਪੋਰੇਟ ਵੱਲੋਂ ਵੀ ਤੇ ਸਰਕਾਰ ਵੱਲੋਂ ਵੀ ਆਪ ਦੀ ਸਫਾਈ ਦੇਣ ਤੇ ਪੂਰੀ ਤਰ੍ਹਾਂ ਜ਼ੋਰ ਲੱਗਾ ਹੋਇਆ ਵਾ। ਸੋ ਇਹ ਵੀ ਕਿਸਾਨ ਅੰਦੋਲਨ ਨੂੰ ਢਾਹ ਲਾਉਣ ਦਾ ਇੱਕ ਤਰੀਕੇਕਾਰ ਆ। ਇੱਕ ਹੋਰ ਤਰੀਕੇਕਾਰ ਆ ਵੀ ਅੰਦੋਲਨ ਦੇ ਵਿੱਚ ਕੁਝ ਸ਼ਰਾਰਤੀ ਬੰਦੇ ਵਾੜ ਦਿੱਤੇ ਜਾਣ। ਤੁਹਾਨੂੰ ਜਾਣ ਕੇ ਹੋਊਗੀ, ਜਿੱਦਣ ਅਸੀਂ ਆ ਕੇ ਇੱਥੇ ਬੈਠੇ ਸੀਗੇ ਉਦੋਂ ਸਾਡੇ ਤੇ ਵੱਟੇ ਮਾਰੇ ਗਏ, ਇੱਥੋਂ ਦੇ ਦੁਕਾਨਦਾਰਾਂ ਨੇ, ਇੱਥੋਂ ਦੇ ਲੋਕਾਂ ਨੇ ਬੰਦੇ ਫੜ ਲਏ।
ਡਾਂਗਾ ਲੈ ਕੇ ਵੀ ਆਏ। ਸੋ ਦੁੱਖ ਦੀ ਗੱਲ ਹੁੰਦੀ ਆ, ਅਸੀਂ ਸਾਰੀ ਔਰਤਾਂ ਦਾ, ਮਾਵਾਂ ਭੈਣਾਂ ਦਾ ਸਨਮਾਨ ਕਰਦੇ ਆ। ਸਾਨੂੰ ਇੱਥੇ ਪੰਜ ਸੱਤ ਵਾਰੀ ਸਮੈਕ ਵਾਲੇ ਮੁੰਡੇ ਫੜ ਲਏ ਸੀ, ਉਹ ਸਮੈਕ ਵੇਚਣ ਆਏ ਸਾਡੇ ਧਰਨੇ 'ਚ ਵੀ ਕੋਈ ਨਾ ਕੋਈ ਅਜਿਹਾ ਕੋਈ ਮੌਕਾ ਮਿਲੇ ਤੇ ਇਹਨਾਂ ਨੂੰ ਬਦਨਾਮ ਕਰੀਏ। ਹੁਣ ਕਈ ਬੰਦੇ ਇਹੋ ਜਿਹੇ ਘੁੰਮਦੇ ਆ, ਆ ਕੇ ਸਿੰਧੀ 'ਚ ਬੋਲਦੇ ਵੀ ਸਰਦਾਰ ਜੀ ਆਪਕੋ ਲੜਕੀ ਚਾਹੀਏ, ਉਹਦੇ ਅਰਥ ਤੁਸੀਂ ਸਮਝ ਸਕਦੇ ਹੋ ਕੀ ਨਿਕਲਦੇ ਆ। ਸੋ ਇਸ ਤਰ੍ਹਾਂ ਦੇ ਹਥਕੰਡੇ ਵੀ ਇੱਥੇ ਅਪਣਾਏ ਜਾਂਦੇ ਆ। ਅਸੀਂ ਡੇਢ ਦੋ ਸੌ ਬੰਦਾ ਆਪਦਾ ਜਸੂਸੀ ਵਾਸਤੇ, ਪਹਿਰੇਦਾਰੀ ਵਾਸਤੇ ਲਗਾਤਾਰ ਚੌਵੀ ਘੰਟੇ ਲਾ ਕੇ ਰੱਖਦੇ ਆ। ਸੋ ਇਹ ਹਰ ਤਰ੍ਹਾਂ ਦਾ ਹਥਕੰਡਾ ਜਿਹੜਾ ਸਾਡੇ ਖਿਲਾਫ ਹਰ ਹਰਬਾ ਸਰਕਾਰ ਵਰਤ ਕੇ ਅੰਦੋਲਨ ਨੂੰ ਫੇਲ ਕਰਕੇ, ਅੰਦੋਲਨ ਨੂੰ ਬਦਨਾਮ ਕਰਕੇ, ਜਿਹੜੀ ਪੂਰੇ ਭਾਰਤ ਦੇ ਲੋਕਾਂ ਦੀ ਤੇ ਕਹਿ ਲਈਏ ਵੀ ਪੂਰੇ ਸੰਸਾਰ ਦੇ ਲੋਕਾਂ ਦੀ ਇੱਕ ਸਹਾਨੁਭੂਤੀ ਆ, ਇੱਕ ਸੰਸਾਰ ਦੇ ਲੋਕ ਇਸ ਅੰਦੋਲਨ ਦੀ ਸਪੋਰਟ ਕਰ ਰਹੇ ਆ, ਉਸ ਸਪੋਰਟ ਨੂੰ ਖਤਮ ਕਰਨਾ ਚਾਹੁੰਦੇ ਆ। ਅਸੀਂ ਪਹਿਲੋਂ ਵੀ ਉਹਨਾਂ ਦੇ ਹਰ ਹਰਬੇ ਨੂੰ ਫੇਲ ਕੀਤਾ ਤੇ ਹੁਣ ਵੀ ਸਫਲ ਹੋਵਾਂਗੇ ਇਸ ਹਰਬੇ ਨੂੰ ਫੇਲ ਕਰਨ ਲਈ। ਇਹ ਤੋਂ ਗਾਹਾਂ ਜਿਹੜੀਆਂ ਕਨਸੋਹਾਂ ਨੇ ਮੀਡੀਆ 'ਚ ਵੀ ਗੱਲਬਾਤ ਦਾ ਸੱਦਾ ਆ ਸਕਦਾ ਵਾ, ਤੇ ਇਹੋ ਜਿਹੀਆਂ ਕਨਸੋਹਾਂ ਤੇ ਤਾਂ ਜਦੋਂ ਸੱਦਾ ਆਊਗਾ ਫੇਰ ਹੀ ਆਪਾਂ ਗੱਲ ਕਰ ਸਕਦੇ ਹਾਂ। ਇਹ ਵੀ ਕਨਸੋਹਾਂ ਨੇ ਵੀ ਜਿਹੜੇ ਕਾਨੂੰਨ ਆ ਮੁਅੱਤਲ ਕੀਤੇ ਜਾ ਸਕਦੇ ਆ। ਅਸੀਂ ਕਹਿੰਦੇ ਰੱਦ ਕਰ ਦਿਓ ਪੂਰੀ ਤਰ੍ਹਾਂ, ਸਸਪੈਂਡ ਕੀਤੀ ਚਾਰਜ ਤਾਂ ਬਹਾਲ ਕੀਤੀ ਦੀ ਸੰਭਾਵਨਾ ਹੁੰਦੀ ਆ। ਤੁਸੀਂ ਕਾਨੂੰਨ ਵਾਪਸ ਲੈ ਲਓ, ਫਿਰ ਵਾਰਤਾਲਾਪ ਕਰਦੇ ਰਹੋ ਸਾਡੇ ਨਾਲ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਤੇ ਅਸੀਂ ਸਾਫ਼ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਨਾ ਚਾਹੁੰਦੇ ਤੁਹਾਡੇ ਮਾਧਿਅਮ ਨਾਲ ਵੀ ਉਹ ਸਾਰੀਆਂ ਫਸਲਾਂ ਦੀ ਖਰੀਦ, ਸਰਕਾਰੀ ਖਰੀਦ ਦੀ ਗਰੰਟੀ ਵਾਲਾ ਕਾਨੂੰਨ ਨਵਾਂ ਲੈ ਕੇ ਆਉਣ ਤੇ ਕੱਲੀ ਭਾਰਤ ਦੇ ਵਿੱਚ ਛੇ ਪਰਸੈਂਟ ਹੀ ਆ ਜਿਹੜੀ ਪ੍ਰੋਕਿਉਰਮੈਂਟ, ਜਿਹੜੀ ਸਰਕਾਰੀ ਖਰੀਦ ਆ, ਪੰਜਾਬ, ਹਰਿਆਣਾ ਤੇ ਕੁਝ ਯੂਪੀ ਦੇ ਇਲਾਕੇ 'ਚ ਹੁੰਦੀ ਆ। ਚੁਰਾਨਵੇਂ ਪਰਸੈਂਟ ਖਰੀਦ ਤਾਂ ਹਜੇ ਵੀ ਪ੍ਰਾਈਵੇਟ ਖੇਤਰ 'ਚ ਹੋ ਰਹੀ ਆ, ਦੂਜੇ ਦੇਸ਼ ਦੇ ਹਿੱਸਿਆਂ ਦੇ ਵਿੱਚ। ਸੋ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹਨੂੰ ਘੱਟੋ ਘੱਟ ਸਪੋਰਟ ਪ੍ਰਾਈਸ ਤੇ ਕਿਵੇਂ ਖਰੀਦਣਾ, ਉਹਦੇ ਲਈ ਕਾਨੂੰਨ ਲਿਆਂਦਾ ਜਾਵੇ। ਇਹ ਤੋਂ ਗਾਹਾਂ ਜੇ ਉਹ ਖੇਤੀ ਦੇ ਕਾਨੂੰਨ ਵਾਪਸ ਲੈਂਦੇ ਨੇ ਤਾਂ ਅਸੀਂ ਤਾਂ ਇਹ ਕਹਿਣਾ ਚਾਹਾਂਗੇ, ਪ੍ਰਧਾਨ ਮੰਤਰੀ ਜੀ, ਇਹਦਾ ਸਿਹਰਾ ਸਾਨੂੰ ਨਾ ਦਿਓ ਵੀ ਅਸੀਂ ਲੈ ਰਹੇ ਹਾਂ, ਇਹਦਾ ਸਿਹਰਾ ਤੁਸੀਂ ਲੈ ਲਿਓ ਵੀ ਤੁਸੀਂ ਵੱਡਾਪਨ ਕਰਕੇ ਇਹ ਦੇਸ਼ ਦੇ ਕਿਸਾਨਾਂ ਦੀ ਗੱਲਬਾਤ ਸੁਣ ਲਈ ਆ ਤੇ ਉਹਨਾਂ ਦੀ ਆਵਾਜ਼ ਨੂੰ ਪਛਾਣ ਕੇ ਲੋਕਤੰਤਰ ਦਾ ਸਨਮਾਨ ਕੀਤਾ, ਕਿਸਾਨ ਮਜ਼ਦੂਰ ਦਾ ਸਨਮਾਨ ਕੀਤਾ। ਅਸੀਂ ਇਹਦੇ ਲਈ ਵੀ ਤਿਆਰ ਆ ਵੀ ਅਸੀਂ ਸਿਹਰਾ ਨਹੀਂ ਲੈਂਦੇ, ਸਾਡੇ ਲਈ ਅਣਖ ਦਾ ਸਵਾਲ ਨਹੀਂ ਹੈਗਾ। ਸੋ ਇਹ ਪੱਖ ਤੁਹਾਡੇ ਸਾਹਮਣੇ ਅਸੀਂ ਰੱਖਣਾ ਚਾਹੁੰਦੇ ਸੀ। ਹੁਣ ਉਗਰਾਹਾਂ ਜੀ ਤੁਹਾਡੇ ਨਾਲ ਗੱਲ ਕਰ ਲੈਣਗੇ। ਹਾਂਜੀ।
ਜਿਹੜਾ ਅੱਜ ਦੇ ਪੇਪਰ ਦੇ ਵਿੱਚ ਤੁਸੀਂ ਆਮ ਹੀ ਪੜ੍ਹਿਆ ਹੈ ਕਿ ਪ੍ਰਧਾਨ ਮੰਤਰੀ ਸਿੱਧਾ ਜਨੀ ਕਾਫੀ ਦਿਨਾਂ ਤੋਂ ਲਗਭਗ ਪੰਜ ਛੇ ਤਰੀਕ ਤੋਂ ਲਗਾਤਾਰ ਅਟੈਕ ਤੇ ਆ, ਜਦੋਂ ਦੀ ਗੱਲਬਾਤ ਹੋਈ ਹੈ। ਜਾਣੀ ਅਟੈਕ ਦਾ ਇੱਕ ਕਿਸਮ ਨਹੀਂ ਹੈ, ਬਾਰ-ਬਾਰ ਬੋਲੀ ਬਦਲਦੇ ਆ।
ਕਦੇ ਤਾਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਇਹ ਹੁਣ ਹਿੰਸਕ ਹੋਣ ਵਾਲੇ ਆ, ਜਿਹੜੀ ਬਾਰਾਂ ਤਰੀਕ ਨੂੰ ਜੈਪੁਰ ਹਾਈਵੇ ਰੋਕਣਾ ਇਹਨਾਂ ਨੇ, ਉੱਥੇ ਹਿੰਸਕ ਹੋਣਾ ਇਹਨਾਂ ਨੇ। ਕਦੇ ਇਹ ਨਕਸਲਵਾੜੀਏ ਕਹਿੰਦੇ ਆ, ਕਦੇ ਕਦੇ ਇਹ ਖਾਲਿਸਤਾਨੀ ਵੀ ਕਹਿੰਦੇ ਆ, ਕਦੇ ਕਦੇ ਇਹ ਲਿਆ ਕੇ ਪੈਰਲਲ ਕਿਸਾਨ ਜਥੇਬੰਦੀਆਂ ਨਾਲ ਬਿਠਾ ਕੇ ਉਹਨਾਂ ਨੂੰ ਕਹਿੰਦੇ ਨੇ ਵੀ ਕਿਸਾਨ ਜਥੇਬੰਦੀਆਂ ਦੇ ਇਹ ਤਾਂ ਕਿਸਾਨ ਜਥੇਬੰਦੀਆਂ ਅਸਲ ਹੈ ਨਹੀਂ, ਇਹ ਤਾਂ ਗੁੰਮਰਾਹ ਕੀਤੇ ਹੋਏ ਲੋਕ ਹੈ, ਜਿਹੜੀਆਂ ਅਸਲੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਤਾਂ ਕਾਨੂੰਨਾਂ ਨੂੰ ਬਹੁਤ ਵਧੀਆ ਕਹਿੰਦੇ ਨੇ। ਜਾਣੀ ਇਸ ਕਿਸਮ ਦਾ ਵੀ ਲਿਆਂਦਾ ਤੇ ਇਹਦੇ ਪੈਰਲਲ ਪ੍ਰਚਾਰ ਹੋ ਰਿਹਾ ਪਿੱਛੇ ਸਟੇਟਾਂ ਦੇ ਵਿੱਚ ਵੀ ਕਾਨੂੰਨ ਬਹੁਤ ਵਧੀਆ ਨੇ। ਸਾਡੇ ਤਾਂ ਜੀ ਬਹੁਤ ਸਾਰੇ ਲੋਕਾਂ ਨੇ ਇਹਨੂੰ ਮਾਨਤਾ ਦਿੱਤੀ ਵੀ ਕਾਨੂੰਨ ਬਹੁਤ ਵਧੀਆ ਨੇ। ਜਾਣੀ ਇਹਨਾਂ ਅਟੈਕਾਂ ਤੋਂ ਬਾਅਦ ਜਦੋਂ ਇਹਨਾਂ ਦਾ ਘਰ ਨਹੀਂ ਜਾਣੀ ਪੂਰਾ ਹੋਇਆ, ਹੁਣ ਇਹਨਾਂ ਨੇ ਅਟੈਕ ਲਿਆਂਦਾ ਫੰਡਿੰਗ ਤੇ, ਫੰਡਿੰਗ ਤੇ ਅਟੈਕ ਲਿਆਂਦਾ ਸਾਡੀ ਜਥੇਬੰਦੀ ਦਾ ਸਿੱਧਾ ਨਾਂ ਲੈ ਕੇ, ਜਾਣੀ ਇਹਨਾਂ ਨੇ ਫੰਡਿੰਗ ਤੇ ਅਟੈਕ ਲਿਆਂਦਾ ਵੀ ਉਗਰਾਹਾਂ ਦੀ ਜਿਹੜੀ ਜਥੇਬੰਦੀ ਨੂੰ ਬਾਹਰਲੇ ਮੁਲਕ ਦੇ ਵਿੱਚੋਂ ਵੱਡੀ ਪੱਧਰ ਤੇ ਫੰਡ ਆਉਂਦਾ, ਜਚਾਉਣ ਦੀ ਇਹ ਕੋਸ਼ਿਸ਼ ਕੀਤੀ ਹੈ ਵੀ ਇਹਨਾਂ ਨੂੰ ਜਿਹੜੀ ਗਾਈਡੈਂਸ ਹੈ ਉਹ ਤਾਂ ਕਿਤੇ ਬਾਹਰਲੇ ਮੁਲਕ ਚੋਂ ਮਿਲਦੀ ਆ, ਯਾਨੀ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਤੁਹਾਨੂੰ ਸਾਫ਼ ਕਰੀਏ ਵੀ ਅਸੀਂ ਨਾ ਵਪਾਰੀਆਂ ਤੋਂ ਫੰਡ ਲੈਂਦੇ ਆ, ਨਾ ਦੁਕਾਨਦਾਰਾਂ ਤੋਂ ਫੰਡ ਲੈਂਦੇ ਆ, ਨਾ ਅਫਸਰਾਂ ਤੋਂ ਫੰਡ ਲੈਂਦੇ ਆ, ਨਾ ਸਿਆਸੀ ਲੋਕਾਂ ਤੋਂ ਫੰਡ ਲੈਂਦੇ ਆ। ਇੱਕ ਵੀ ਪਰਚੀ ਤੁਸੀਂ ਸਾਨੂੰ ਇਹਨਾਂ ਦੀ ਕਦੇ ਦਿਖਾ ਨਹੀਂ ਸਕਦੇ। ਅਸੀਂ ਵਧੇ ਫੰਡ ਲਏ ਨੇ, ਅਸੀਂ ਬਕਾਇਦਾ ਅਪੀਲ ਪਾਈ ਹੈ ਐਨ ਆਰ ਆਈ ਨੂੰ, ਅਸੀਂ ਅਪੀਲ ਪਾਈ ਹੈ ਭਾਰਤ ਦੇ ਲੋਕਾਂ ਨੂੰ, ਸਾਡੇ ਮੁਲਾਜ਼ਮਾਂ ਨੂੰ ਵੀ ਅਸੀਂ ਅਪੀਲ ਪਾਈ ਹੈ ਵੀ ਸਾਡੇ ਖਰਚੇ ਬਹੁਤ ਆ, ਸਾਨੂੰ ਫੰਡ ਦੀ ਮਦਦ ਦੀ ਲੋੜ ਹੈ। ਇਹ ਬਕਾਇਦਾ ਬਾਹਰ ਅਸੀਂ ਸੋਸ਼ਲ ਮੀਡੀਆ ਤੇ ਪਾਈ ਹੈ, ਲਿਖਤੀ ਚਿੱਠੀ ਅਸੀਂ ਇਹਨਾਂ ਨੂੰ ਵੀ ਸੈਂਡ ਕੀਤੀ ਹੈ। ਉਹ ਸਾਨੂੰ ਫੰਡ ਹੁਣ ਨਹੀਂ ਇਹ ਕਿ ਵੀ ਹੁਣੀ ਪਾਈ ਅਸੀਂ। ਜਦੋਂ ਕਰੋਨਾ ਦਾ ਸੰਕਟ ਸੀਗਾ ਉਦੋਂ ਅਸੀਂ ਛੇ ਸੌ ਪਿੰਡਾਂ ਦੇ ਵਿੱਚ ਰਾਸ਼ਨ ਵੰਡਿਆ ਗਰੀਬਾਂ ਮਜ਼ਦੂਰਾਂ ਨੂੰ। ਅਸੀਂ ਉਦੋਂ ਵੀ ਲਗਭਗ ਕਰੋੜ ਦੇ ਨੇੜੇ ਰਾਸ਼ਨ ਵੰਡਿਆ ਛੇ ਸੌ ਪਿੰਡਾਂ ਦੇ ਵਿੱਚ। ਉਹ ਫੰਡਿੰਗ ਵੀ ਸਾਨੂੰ ਲੋਕਾਂ ਨੇ ਦਿੱਤੀ ਹੈ, ਬਾਹਰਲੇ ਮੁਲਕਾਂ ਚੋਂ ਆਈ ਹੈ, ਸਾਡੇ ਮੁਲਕ ਦੇ ਵਿੱਚੋਂ ਵੀ ਆਈ ਹੈ। ਜਾਣੀ ਅਸੀਂ ਆਪਦੀਆਂ ਲੋੜਾਂ ਮੁਤਾਬਕ ਉਹਨਾਂ ਤੋਂ ਫੰਡ ਲੈਂਦੇ ਆ। ਉਹ ਲੇਖ ਲੋਕ ਨੇ ਜਿਹੜੇ ਸਾਨੂੰ ਫੰਡ ਭੇਜਦੇ ਆ। ਕੋਈ ਟਰੱਕ ਡਰਾਈਵਰ ਹੈ, ਕੋਈ ਬੇਰ ਤੋੜਦਾ ਹੈ, ਕੋਈ ਲੇਬਰ ਕਰਦਾ ਹੈ। ਇਧਰੋਂ ਗਏ ਕਿਸਾਨਾਂ ਮਜ਼ਦੂਰਾਂ ਦੇ ਵੀ ਬੱਚੇ ਹੈ, ਕੋਈ ਏਜੰਸੀ ਨਹੀਂ ਜਿਹੜੀ ਉੱਥੇ ਢੇਰ ਲੱਗਿਆ ਪਿਆ ਮਾਇਆ ਦਾ ਕਿ ਉਹ ਸਾਨੂੰ ਭੇਜ ਰਹੇ ਆ। ਇਸ ਕਰਕੇ ਸਰਕਾਰ ਦਾ ਜਿਹੜਾ ਇਹ ਪੈਂਤੜਾ ਹੈ, ਜਾਣੀ ਹਮਲਾਵਰ ਪੈਂਤੜਾ ਹੈ। ਦੂਜਾ ਇਹ ਹੈ ਵੀ ਇਹ ਕਹਿ ਰਹੀ ਹੈ ਸਰਕਾਰ ਵੀ ਜਿਹੜਾ ਆੜ੍ਹਤੀਆ ਵਰਗ ਹੈ ਉਹ ਕਿਸਾਨਾਂ ਨੂੰ ਵੱਡੀ ਪੱਧਰ ਤੇ ਸਪੋਰਟ ਭੇਜਦਾ ਹੈ। ਆ ਇੱਕ ਦਿਨ ਤੁਸੀਂ ਪੜ੍ਹਿਆ ਹੋਣਾ ਪਰਸੋਂ ਚੌਥੇ ਅਖਬਾਰਾਂ ਦੇ ਵਿੱਚ ਇੱਕ ਗੱਲ ਲੱਗੀ ਸੀ ਕਿ ਯਾਰ ਇਹਨਾਂ ਦਾ ਫੰਡਿੰਗ ਕਿੱਥੋਂ ਆਉਂਦਾ। ਉਦੋਂ ਹੀ ਲੱਗਦਾ ਸੀਗਾ ਵੀ ਇਹ ਇੰਨਾ ਲੰਮਾ ਮੋਰਚਾ ਚੱਲ ਕਿਵੇਂ ਗਿਆ, ਇਹਨਾਂ ਨੂੰ ਫੰਡਿੰਗ ਕਿਵੇਂ ਆ ਰਿਹਾ। ਉਦੋਂ ਲੱਗਦਾ ਸੀ ਵੀ ਹੁਣ ਇਹ ਕੋਈ ਨਾ ਕੋਈ ਇਲਜ਼ਾਮ ਲਾਉਣ ਵਾਲੇ ਹੈ, ਉਸ ਨੂੰ ਇਲਜ਼ਾਮ ਸਾਹਮਣੇ ਆ ਗਿਆ। ਹੁਣ ਅੱਜ ਤੱਕ ਤੁਸੀਂ ਦੇਖਿਆ ਕਦੇ ਕਿਸੇ ਆੜ੍ਹਤੀਆਂ ਦੇ ਉੱਤੇ ਕਿਤੇ ਛਾਪੇ ਪਏ ਹੋਣ ਇਨਕਮ ਦੇ? ਸਾਡੀ ਇਹ ਰੱਖੀ ਹੋਈ ਸੀ ਗੱਲ ਵੀ ਆੜ੍ਹਤੀਆਂ ਦੀਆਂ ਪਾਸਬੁੱਕਾਂ ਬਣਾਓ ਹਿਸਾਬ ਕਿਤਾਬ ਦੀਆਂ, ਉਹਦੀ ਗੱਲ ਨਹੀਂ ਕਿਸੇ ਨੇ ਕੀਤੀ। ਤੇ ਇਨਕਮ ਦੇ ਛਾਪੇ ਕਿਹੜੀ ਗੱਲ ਵਾਸਤੇ ਮਾਰੇ ਜਾ ਰਹੇ ਨੇ ਕਿ ਆੜ੍ਹਤੀਆ ਵਰਗ ਵੀ ਇਹ ਕਾਨੂੰਨਾਂ ਤੋਂ ਪ੍ਰਭਾਵਿਤ ਹੈ, ਉਹ ਵੀ ਮੈਦਾਨ 'ਚ ਆ ਗਿਆ। ਹੁਣ ਉਹਨਾਂ ਦੀ ਸੰਘੀ ਨੱਪੀ ਹੈ, ਤੋੜ ਰਹੇ ਨੇ ਸਾਡੇ ਨਾਲ ਜਿਹੜਾ ਸਮਰਥਨ ਕਰ ਰਹੇ ਨੇ ਸਾਨੂੰ, ਉਹਨਾਂ ਨੂੰ ਤੋੜ ਰਹੇ ਨੇ। ਜਾਣੀ ਬੀਕੇਯੂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਬਿਨਾਂ ਹੋਰ ਜਥੇਬੰਦੀਆਂ ਵੀ ਫੰਡ ਨੇ ਜਿਹੜੇ ਕਿਰਤੀ ਲੋਕਾਂ ਤੋਂ ਲੈਂਦੇ ਨੇ, ਕਿਸੇ ਵਪਾਰੀ ਵਰਗ ਤੋਂ ਫੰਡ ਨਹੀਂ ਲੈਂਦੇ। ਇਹ ਫੰਡਿੰਗ ਆ ਜਿਹੜੀ, ਇਹ ਸਾਡੇ ਆਮ ਕੰਮਾਂ ਦੇ ਵਿੱਚ ਅਸੀਂ ਵਰਤਦੇ ਹਾਂ। ਸਾਡੇ ਕੋਲੇ ਦਰੀਆਂ ਦਾ ਖਰਚਾ, ਸਪੀਕਰਾਂ ਦਾ ਖਰਚਾ, ਟੈਂਟਿੰਗ ਦਾ ਖਰਚਾ, ਸਾਰੇ ਖਰਚੇ ਸਾਡੇ ਇਹਨਾਂ ਫੰਡਾਂ 'ਚੋਂ ਪੂਰੇ ਕਰਦੇ ਹਾਂ। ਉਹ ਸਰਕਾਰ ਕੀ ਇਹ ਗੱਲ ਦਾ ਜਵਾਬ ਦੇ ਸਕਦੀ ਹੈ ਵੀ ਅਰਬਾਂ ਖਰਬਾਂ ਰੁਪਈਏ ਤੁਸੀਂ ਚੋਣਾਂ 'ਚ ਇਕੱਠੇ ਕਰਦੇ ਹੋ, ਉਹ ਤੁਸੀਂ ਕਿੱਥੋਂ ਲੈਂਦੇ ਹੋ? ਵੱਡੇ ਵੱਡੇ ਘਰਾਣਿਆਂ ਤੋਂ, ਟਾਟੇ ਬਿਰਲਿਆਂ ਤੋਂ। ਉਹਦਾ ਕਿਤੇ ਹਿਸਾਬ ਦਿੱਤਾ ਸਰਕਾਰ ਨੂੰ? ਇਸ ਕਰਕੇ ਸਾਡੇ ਤੇ ਇਹ ਦੋਸ਼ ਮੜਦੀ ਹੈ। ਇਹ ਇਹ ਸਰਕਾਰ ਅੰਦੋਲਨ ਨੂੰ ਫੇਲ ਕਰਨ ਦੀ ਖਾਤਰ ਹਰ ਹਰਬਾ ਵਰਤਦੀ ਹੈ। ਇੱਕ ਪਾਸੇ ਪੈਰਲਲ ਗੱਲ ਚਲਾ ਰੱਖੀ ਹੈ ਵੀ ਕਾਨੂੰਨ ਵੱਡੇ ਠੀਕ ਆ, ਦੂਜੇ ਪਾਸੇ ਜਿਹਨੇ ਅਟੈਕ, ਇਹ ਸ਼ੁਰੂ ਤੋਂ ਦੋਨੇ ਪੈਰਲਲ ਚੱਲ ਰਹੀਆਂ ਨੇ ਗੱਲਾਂ। ਆ ਮੈਂ ਹੁਣੇ ਹੁਣੇ ਆ ਰਿਹਾ ਸੀ, ਇੱਕ ਬਾਈ ਫੇਸ ਸੋਸ਼ਲ ਮੀਡੀਆ ਤੇ ਬੰਦਾ ਗੱਲ ਕਰੀ ਜਾਂਦਾ ਸੀ ਵੀ ਸਰਕਾਰ ਕਹਿੰਦੀ ਹੈ ਵੀ ਇੱਥੇ ਖਾਲਿਸਤਾਨੀ ਮੂਵਮੈਂਟ ਦਾ ਕਬਜ਼ਾ ਹੋ ਗਿਆ। ਭਲਾ ਵੀ ਖਾਲਿਸਤਾਨੀ ਮੂਵਮੈਂਟ ਕੀ ਤੁਸੀਂ ਜੇ ਕੋਈ ਦਾੜ੍ਹੀ ਵਾਲਾ ਮੁੰਡਾ ਕੱਪੜੇ ਪਾ ਕੇ ਅੰਮ੍ਰਿਤਧਾਰੀ ਤੁਰਿਆ ਫਿਰਦਾ ਹੈ ਜਾਂ ਕੋਈ ਪਾਠ ਕਰਦਾ ਹੈ, ਇੰਨੇ ਨਾਲ ਉਹ ਖਾਲਿਸਤਾਨੀ ਬਣ ਗਿਆ? ਉਹਦੀ ਖਾਲਿਸਤਾਨ ਦੀ ਕੀ ਐਕਟੀਵਿਟੀ ਹੈ, ਕੀ ਪਰਿਭਾਸ਼ਾ ਹੈ? ਕਿਸੇ ਨੂੰ ਇਹ ਕਹਿ ਦੇਣਾ ਵੀ ਆਹ ਖਾਲਿਸਤਾਨੀ ਹੈ, ਤੁਹਾਡੇ 'ਚ ਵੀ ਕਿੰਨੇ ਖੜੇ ਨੇ ਦਾੜ੍ਹੀਆਂ ਵਾਲੇ, ਕੀ ਤੁਸੀਂ ਸਾਰੇ ਖਾਲਿਸਤਾਨੀ ਹੋ? ਇਸ ਕਰਕੇ ਕਿਸੇ ਦੇ ਦੋਸ਼ ਮੜਨਾ, ਕਿਸੇ ਅੰਦੋਲਨ ਨੂੰ ਉਹ ਅਟੈਕ ਦੇ ਅਧੀਨ ਲਿਆਉਣਾ, ਲੋਕਾਂ 'ਚ ਬਦਨਾਮ ਕਰਨਾ। ਅੱਜ ਜਿੰਨੀਆਂ ਟਰਾਲੀਆਂ ਨੇ, ਤੁਸੀਂ ਜਾਓ ਪੰਡਾਲ ਦੇ ਵਿੱਚ, ਉਹਨਾਂ ਤੇ ਲਿਖਿਆ ਹੋਇਆ ਹੈ ਕਿ ਅਸੀਂ ਅੱਤਵਾਦੀ ਨਹੀਂ ਹਾਂ, ਅਸੀਂ ਕਿਸਾਨ ਹਾਂ। ਇੱਥੇ ਹਿੰਦੂ ਵੀ ਨੇ, ਇੱਥੇ ਸਿੱਖ ਵੀ ਨੇ, ਇੱਥੇ ਮੁਸਲਮਾਨ ਵੀ ਨੇ। ਨਾ ਇੱਥੇ ਜਾਤ ਦਾ ਸਵਾਲ, ਨਾ ਇੱਥੇ ਧਰਮ ਦਾ ਸਵਾਲ, ਇੱਥੇ ਕਮਿਊਨਿਟੀ ਦਾ ਸਵਾਲ ਹੀ ਨਹੀਂ। ਇਹਦਾ ਕਿੱਤੇ ਦੀ ਲੜਾਈ ਹੈ। ਇਹ ਕਿੱਤੇ ਦੀ ਲੜਾਈ ਨੂੰ ਸਾਰੇ ਭਾਰਤ ਦੇ ਲੋਕ ਸਮਰਥਨ ਦੇ ਰਹੇ ਨੇ। ਪੰਜਾਬ 'ਚੋਂ ਵੱਡੀ ਪੱਧਰ ਤੇ ਸਮਰਥਨ ਆ ਰਿਹਾ ਹੈ। ਧਾਰਮਿਕ ਸੰਸਥਾਵਾਂ ਨੇ ਜਿਹੜੀਆਂ, ਉਹ ਵੱਡੀ ਪੱਧਰ ਤੇ ਲੋਏ, ਜਾਕਟਾਂ, ਟੁੱਥਪੇਸਟ, ਸਾਬਣਾਂ, ਖਾਣ ਦਾ ਸਮਾਨ ਬੇਹੱਦ ਸਪਲਾਈ ਕਰ ਰਹੀਆਂ ਨੇ। ਇਹ ਉਹਨਾਂ ਦੇ ਢਿੱਡ ਪੀੜ ਕਰਦੀ ਹੈ। ਇਹ ਜਿਹੜੀ ਸਪੋਰਟ ਹੈ, ਇਹ ਢਿੱਡ ਪੀੜ ਕਰ ਰਹੀ ਹੈ। ਇਹ ਫੌਜਾਂ ਦੇ ਵਿੱਚ ਜਿਹੜੇ ਸਾਡੇ ਮੁੰਡੇ ਨੇ, ਉਹਨਾਂ ਨੂੰ ਵੀ ਕੰਪਲੇਨ ਕਰਨਗੇ, ਇਹ ਪੁਲਿਸ ਵਾਲਿਆਂ ਨੂੰ ਵੀ ਕੰਪਲੇਨ ਕਰਨਗੇ ਵੀ ਤੁਸੀਂ ਆਪਦੇ ਪੇਰੈਂਟਸ ਨੂੰ ਵਾਪਸ ਬੁਲਾਓ। ਇਹ ਹਰ ਹਰਬਾ ਵਰਤਣਗੇ। ਉਦੋਂ ਬਾਅਦ ਜਦੋਂ ਸਾਰੇ ਹਰਬੇ ਫੇਲ ਹੋ ਗਏ, ਫਿਰ ਇਹਨਾਂ ਨੇ ਗੱਲਬਾਤ ਤੇ ਆਉਣਾ। ਆਇਆ ਹੋਣਾ ਕੋਈ ਕੰਸੋ ਮਿਲੀ ਹੋਣੀ ਕੋਈ ਟੈਂਪਰੇਰੀ ਸੱਦੇ ਦੀ। ਇਹ ਸੱਦਿਆਂ ਚੋਂ ਕੁਝ ਨਹੀਂ ਨਿਕਲਣਾ। ਜੇ ਮੁਅੱਤਲ ਕਰਨ ਦੀ ਗੱਲ ਕਰਦੇ ਰਹੇ, ਮੁਅੱਤਲ ਦਾ ਕੀ ਮਤਲਬ ਹੈ? ਸਸਪੈਂਡ। ਸਸਪੈਂਡ ਤਾਂ ਥੋੜੇ ਦਿਨਾਂ ਵਾਸਤੇ ਹੁੰਦੀ ਹੈ। ਇਹ ਸਸਪੈਂਡ ਨਾਲ ਸਦਾ ਗੁਜ਼ਾਰਾ ਨਹੀਂ ਹੁੰਦਾ। ਕੰਪਲੀਟ ਰੱਦ ਕਰੋ ਤੇ ਲੋਕਾਂ ਨੂੰ ਕਨਵਿੰਸ ਕਰੋ, ਫੇਰ ਲਾ ਲਿਓ ਇਹ ਕਾਨੂੰਨ, ਵਰਨਾ ਸਾਡੇ ਗੱਲ ਸਮਝ ਆ ਰਹੀ ਹੈ। ਮੋਦੀ ਸਾਹਿਬ ਪ੍ਰਚਾਰ ਕਰਦਾ ਵੀ ਕੌਣ ਕਹਿੰਦਾ ਕਾਨੂੰਨਾਂ ਦੇ ਵਿੱਚ ਇਹੀ ਚੀਜ਼ ਦਾ ਕੋਈ ਲਾਈਨ ਹੀ ਨਹੀਂ ਲਿਖੀ ਹੋਈ ਜਿਹਦੇ ਨਾਲ ਜ਼ਮੀਨ ਨੂੰ ਖਤਰਾ ਹੋਵੇ। ਭਲਾ ਵੀ ਮੈਨੂੰ ਇਹ ਦੱਸੋ, ਜਦੋਂ ਜ਼ਮੀਨਾਂ ਦੇ ਵਿੱਚੋਂ ਆਮਦਨੀ ਨਾ ਹੋਈ, ਉਹਦੇ ਪਰਿਵਾਰ ਦਾ ਗੁਜ਼ਾਰੇ ਨਾਲ ਚੱਲਿਆ ਉਹਦੇ ਨਾਲ, ਤਾਂ ਉਹਦੇ ਕੋਲੇ ਹੋਰ ਕੀ ਹੈ? ਕਰਜ਼ਾ ਚੜੂਗਾ ਤਾਂ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਕਰੂਗਾ ਕੀ? ਉਹਨੂੰ ਜ਼ਮੀਨ ਹੀ ਵੇਚਣੀ ਪੈਣੀ ਹੈ, ਫਿਰ ਜ਼ਮੀਨ ਰਹਿ ਕਿਹੜੇ ਹਿਸਾਬ ਨਾਲ ਗਈ? ਇਸ ਕਰਕੇ ਜਿਹੜੀਆਂ ਇਹਨਾਂ ਦਲੀਲਾਂ ਨੇ ਇਹ ਫੋਕੀਆਂ ਨੇ। ਨਾ ਖੇਤੀਬਾੜੀ ਮੰਤਰੀ ਕਿਸੇ ਗੱਲ ਦੇ ਵਿੱਚ ਜਵਾਬ ਦੇ ਸਕਦਾ ਜਾਂ ਇਹਦੇ ਅਦਾਰੇ ਦੇ ਹੋਰ ਬੰਦੇ ਬਹਿ ਜਾਣ, ਉਹਨਾਂ ਕੋਲ ਵੀ ਕਿਸੇ ਗੱਲ ਦਾ ਜਵਾਬ ਨਹੀਂ। ਤਿੰਨ ਦੇ ਤਿੰਨ ਕਾਨੂੰਨ ਮਾੜੇ ਐ, ਉਹ ਰੱਦ ਕਰਨੇ ਚਾਹੀਦੇ ਐ, ਬਿਜਲੀ ਬਿੱਲ ਰੱਦ ਕਰਨਾ ਚਾਹੀਦਾ ਤੇ ਬਾਕੀ ਜਿਹੜਾ ਐਮਐਸਪੀ ਹੈ ਉਹ ਸਾਰੀਆਂ ਏਜੰਸੀਆਂ ਤੇ ਸਾਰੇ ਦੇਸ਼ 'ਚ ਉਹ ਲਾਗੂ ਕਰਨਾ ਚਾਹੀਦਾ, ਉਹਨੂੰ ਲੀਗਲ ਅਥਾਰਟੀ ਬਣਾਉਣਾ ਚਾਹੀਦਾ।
ਇੱਕ ਸੰਗਰੂਰ ਦਾ ਰਿਐਕਸ਼ਨ ਲੈਣਾ ਜੀ। ਇੱਕ ਸੰਗਰੂਰ ਦੀ ਨਾ ਇੱਕ ਅੱਜ ਚਿੱਠੀ ਐਸਡੀਐਮ ਦੇ ਕੋਈ ਆਰਡਰਸ ਨੇ, ਸ਼ਾਇਦ ਤੁਸੀਂ ਦੇਖੇ ਹੋਣ, ਵੀ ਜਿਹੜਾ ਕੋਈ ਟੈਂਟ ਹਾਊਸ ਵਾਲਾ ਜਾਂ ਕੋਈ ਸਪੀਕਰ ਵਾਲਾ ਕਿਸੇ ਵੀ ਧਰਨੇ ਪ੍ਰਦਰਸ਼ਨ ਲਈ ਸਮਾਨ ਦੇਊਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਠ ਕੋਈ ਨਹੀਂ, ਇਹ ਰਹਿੰਦਾ ਸੀ ਨਾ ਕੰਮ, ਇਹ ਰਹਿੰਦਾ ਸੀ ਕਰਨ ਵਾਲਾ।
ਸੰਗਰੂਰ ਦੇ ਐਸਡੀਐਮ ਦੇ ਆਰਡਰ ਨੇ। ਹਾਂ, ਪੰਜਾਬ 'ਚ।
ਇਹਦੇ 'ਚ ਇੱਕ ਆ ਜਿਹੜਾ ਉਹ ਦੋ ਹਜ਼ਾਰ ਸਤਾਰਾਂ ਦਾ ਐਕਟ ਆ, ਪੰਜਾਬ ਨਿੱਜੀ ਤੇ ਜਨਤਕ ਜਾਇਦਾਦ ਨੁਕਸਾਨ ਰੋਕੂ ਐਕਟ, ਜਿਹੜਾ ਪਹਿਲਾਂ ਬਾਦਲਾਂ ਨੇ ਲਿਆਂਦਾ ਸੀ ਤੇ ਕੈਪਟਨ ਨੇ ਮੁੜ ਲਈ, ਉਹ ਐਕਟ ਇਹ ਪ੍ਰੋਵੀਜ਼ਨ ਦਿੰਦਾ ਵਾ।
ਹਾਂ। ਹੂੰ ਹੂੰ ਹਾਂ ਹਾਂ
ਇਹਦਾ ਮਤਲਬ ਸੰਗਰੂਰ ਵਾਲਾ ਪ੍ਰਸ਼ਾਸਨ ਨੂੰ ਅੱਗੇ ਵਧਾ ਰਿਹਾ ਹੈ। ਅੰਮ੍ਰਿਤਸਰ 'ਚ ਪਾਬੰਦੀਆਂ ਲੱਗੀਆਂ ਸੀ, ਉਹ ਐਕਟ ਬਣਿਆ ਹੋਇਆ ਪੰਜਾਬ ਸਰਕਾਰ ਦਾ, ਤੇ ਉਹ ਸਪੀਕਰ ਦੇਣ ਵਾਲੇ ਨੂੰ, ਲੇਖ ਲਿਖਣ ਵਾਲੇ ਨੂੰ, ਲੇਖ ਤੁਸੀਂ ਵੀ ਠੋਕਦੇ ਜੇ, ਲੇਖ ਲਿਖਣ ਦਰੀਆਂ ਦੇਣ ਵਾਲੇ ਨੂੰ ਹਰ ਕਿਸਮ ਦੇ ਪਾਬੰਦੀ ਲਾਉਂਦਾ ਮੜਦਾ।
ਅੱਛਾ। ਹੂੰ।
ਤੇ ਉਹ ਐਕਟ ਦੇ ਵਿਰੁੱਧ ਵੀ ਅਸੀਂ ਲੜੇ ਆ, ਇੱਕ ਵਾਰੀ ਵਾਪਸ ਕਰਾਇਆ ਸੀ, ਉਹ ਫਿਰ ਬਹਾਲ ਕਰ ਲਿਆ।
ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਤੌਰ ਤੇ ਤੁਹਾਡੀ ਵੀ ਚਰਚਾ ਬਣੀ ਵੀ ਹੈ ਤੇ ਸਾਡੇ 'ਚ ਵੀ ਇੱਕ ਚਰਚਾ ਬਣੀ ਵੀ ਹੈ। ਤੁਹਾਡੀ ਚਰਚਾ ਦੇ ਵਿੱਚ ਇਹ ਆਮ ਸਵਾਲ ਆਉਂਦਾ ਹੈ ਕਿ ਕੇਂਦਰ ਸਰਕਾਰ ਨੇ ਕਿਸਾਨ ਜਥੇਬੰਦੀਆਂ ਨੂੰ ਸੱਦਾ ਪੱਤਰ ਭੇਜਤਾ ਤੇ ਕਿਸਾਨ ਜਥੇਬੰਦੀਆਂ ਉਹਦਾ ਕੀ ਜਵਾਬ ਦਿੰਦੀਆਂ ਨੇ? ਮੀਡੀਆ ਉਡੀਕਦਾ ਹੁੰਦਾ। ਯਾਨੀ ਜਦੋਂ ਉਹ ਸੱਦਾ ਪੱਤਰ ਜਿਹਨੂੰ ਤੁਸੀਂ ਕਹਿ ਰਹੇ ਹੋ, ਜਦੋਂ ਅਸੀਂ ਉਹਦੀ ਫਰੋਲਾ ਫਰਾਲੀ ਕੀਤੀ ਹੈ, ਉਹ ਸੱਦਾ ਪੱਤਰ ਨਹੀਂ ਹੈ, ਉਹ ਇੱਕ ਚਿੱਠੀ ਹੈ। ਉਹ ਚਿੱਠੀ ਪੰਜ ਪੇਜਾਂ ਦੀ ਚਿੱਠੀ ਹੈ ਜਿਹੜੀ ਕਹਿ ਰਹੀ ਹੈ ਵੀ ਅਸੀਂ ਤੁਹਾਡੇ ਨਾਲ ਜਿਹੜੀ ਗੱਲਬਾਤ ਚਲਾਈ ਹੈ ਉਹ 'ਚ ਪ੍ਰੋਸੈਸ ਕੀ ਚੱਲਿਆ, ਚੱਲਦੀ ਗੱਲਬਾਤ ਦੌਰਾਨ ਤੁਸੀਂ ਆਪਦੇ ਐਕਸ਼ਨ ਪਲਾਨ ਵੀ ਕਰਦੇ ਰਹੇ ਹੋ, ਜਿਨ੍ਹਾਂ ਨੂੰ ਮਤਲਬ ਇਹ ਸਮਝਾਇਆ ਉਹਨਾਂ ਨੇ ਵੀ ਅਸੀਂ ਤਾਂ ਗੱਲ ਚਲਾ ਰੱਖੀ ਹੈ, ਤੁਸੀਂ ਨਾਲ ਐਕਸ਼ਨ ਵੀ ਕਰੀ ਜਾਂਦੇ ਹੋ। ਉਹਦੇ 'ਚ ਮੁੱਖ ਤੌਰ ਤੇ ਗੱਲ ਇਹ ਹੈ ਵੀ ਜਦੋਂ ਕਾਨੂੰਨਾਂ ਦੇ ਉੱਤੇ ਬਹਿਸ ਹੋ ਗਈ, ਸਰਕਾਰ ਨੇ ਆਪਦਾ ਪੱਖ ਰੱਖਤਾ, ਜਥੇਬੰਦੀਆਂ ਨੇ ਆਪਣਾ ਪੱਖ ਰੱਖਤਾ, ਉੱਥੇ ਇਹ ਗੱਲ ਨਿੱਤਰ ਕੇ ਸਾਹਮਣੇ ਆ ਗਈ ਵੀ ਕਾਨੂੰਨਾਂ ਦੇ ਵਿੱਚ ਕੁਝ ਨਾ ਕੁਝ ਗਲਤ ਜ਼ਰੂਰ ਹੈ।
ਉਹ ਜਿਹੜੀਆਂ ਲਾਈਨਾਂ ਗਲਤ ਨੇ, ਉਹ ਲਾਈਨਾਂ ਤੁਸੀਂ ਕਢਵਾ ਸਕਦੇ ਹੋ। ਜਿਹਨੇ ਅਮੈਂਡਮੈਂਟ ਤੇ ਗੱਲ ਆ ਗਈ, ਉਹ ਅਮੈਂਡਮੈਂਟਾਂ ਕੀਤੀਆਂ ਹੋਈਆਂ ਵੀ ਦੱਸੀਆਂ ਨੇ, ਕਿਹੜੀਆਂ ਕਿਹੜੀਆਂ ਅਮੈਂਡਮੈਂਟਾਂ ਉਹਨਾਂ ਨੇ ਕੀਤੀਆਂ। ਜਿਹਨੇ ਹੋਰ ਵੀ ਕਹਿੰਦੇ ਨੇ ਵੀ ਹੋਰ ਕਰਾਉਣੀਆਂ ਨੇ, ਹੋਰ ਵੀ ਕਰਾ ਲਓ। ਇਸ ਘੇਰੇ 'ਚ ਰਹਿ ਕੇ, ਅਮੈਂਡਮੈਂਟ ਵਾਲੇ ਘੇਰੇ 'ਚ ਰਹਿ ਕੇ ਤੁਸੀਂ ਗੱਲ ਕਰਨ ਆਉਣਾ, ਥਾਂ ਵੀ ਤੁਹਾਡਾ ਹੋਊ, ਡੇਟ ਵੀ ਤੁਹਾਡੀ ਹੋਊ। ਜਾਣੀ ਮੈਂ ਅਠੱਤੀ ਚਾਲੀ ਸਾਲ ਤੋਂ ਜਥੇਬੰਦੀਆਂ ਦੇ ਵਿੱਚ ਕੰਮ ਕਰ ਰਿਹਾ, ਪਹਿਲੀ ਵਾਰ ਕਿਸੇ ਸਰਕਾਰ ਨੇ ਇਹ ਕਿਹਾ ਕਿ ਤੁਸੀਂ ਡੇਟ ਵੀ ਤੁਹਾਡੀ, ਥਾਂ ਵੀ ਤੁਹਾਡਾ। ਇਹ ਭਲਾ ਗੱਲ ਕੀ ਹੈ? ਇਹ ਸੱਦਾ ਨਹੀਂ ਹੈ, ਇਹ ਤਾਂ ਇੱਕ ਕਿਸਮ ਦਾ ਤਾਰਪੀਡੋ ਕਰਨ ਦੀ ਖਾਤਰ, ਲੋਕਾਂ ਨੂੰ ਕਹਿਣ ਦੀ ਖਾਤਰ, ਆਪਦਾ ਪੱਖ ਜਚਾਉਣ ਦੀ ਖਾਤਰ ਇੱਕ ਅਟੈਕ ਹੈ। ਅਸੀਂ ਇਹ ਸਮਝਦੇ ਹਾਂ ਵੀ ਲੋਕਾਂ ਨੂੰ, ਆਮ ਜਿਹੜੇ ਲੋਕ ਬਾਹਰ ਬੈਠੇ ਨੇ ਘੋਲ ਤੋਂ, ਜਾਂ ਮੀਡੀਆ ਜਿਹੜਾ ਉਹਨਾਂ ਦਾ ਗੋਦੀ ਮੀਡੀਆ, ਉਹ ਮੀਡੀਆ ਇਹ ਗੱਲ ਪ੍ਰਚਾਰ ਕਰਦਾ ਵੀ ਸਰਕਾਰ ਤਾਂ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ ਤਿਆਰ ਹੈ ਤੇ ਕਿਸਾਨ ਵੀ ਨਹੀਂ ਜਾ ਰਹੇ। ਆ ਦੇਖੋ ਜੀ, ਚਿੱਠੀ ਸੱਦਾ ਪੱਤਰ ਦਾ ਗਿਆ ਹੋਇਆ, ਉਹਨਾਂ ਦਾ ਜਵਾਬ ਹੀ ਨਹੀਂ ਕੋਈ ਆ ਰਿਹਾ। ਅਸਲ 'ਚ ਸਰਕਾਰ ਅਮੈਂਡਮੈਂਟ ਕਰਨ ਦੇ ਵਾਸਤੇ ਜੇ ਕੋਈ ਚਰਚਾ ਕਰਨੀ ਹੈ, ਫਿਰ ਤਰੀਕ ਵੀ ਦੇ ਦਿਓ, ਥਾਂ ਵੀ ਦੱਸ ਦਿਓ। ਜਾਣੀ ਜਿੱਥੇ ਗੱਲ ਟੁੱਟੀ ਸੀ ਪੰਜ ਤਰੀਕ ਨੂੰ, ਉੱਥੇ ਹੀ ਖੜੀ ਹੈ। ਇਹਦਾ ਮਤਲਬ ਇਹ ਕਿ ਸਰਕਾਰ ਦਾ ਸਾਫ਼ ਜਵਾਬ ਹੈ, ਅਮੈਂਡਮੈਂਟ ਕਰਵਾ ਲਓ, ਕਾਨੂੰਨ ਰੱਦ ਨਹੀਂ ਹੁੰਦੇ। ਪੰਜਾਬੀ ਦੇ ਵਿੱਚ ਇਹ ਅਰਥ ਬਣਦਾ ਉਹ ਚਿੱਠੀ ਦਾ। ਫਿਰ ਹੁਣ ਜਥੇਬੰਦੀਆਂ ਨੇ ਸੋਚਣਾ ਕਿ ਜਥੇਬੰਦੀਆਂ ਦਾ ਕੀ ਜਵਾਬ ਦਿੰਦੀਆਂ। ਸਾਡੀ ਜਥੇਬੰਦੀਆਂ, ਦੋ ਜਥੇਬੰਦੀਆਂ ਇਹ ਗੱਲ ਨੂੰ ਐ ਸਮਝਦੀਆਂ ਨੇ ਵੀ ਸੱਦਾ ਪੱਤਰ ਨਹੀਂ ਹੈ, ਇਹ ਇੱਕ ਚਿੱਠੀ ਹੈ ਜਿਹਦੇ ਵਿੱਚ ਇਹ ਦੱਸਿਆ ਹੋਇਆ ਵੀ ਅਸੀਂ ਆਹ ਆਹ ਸੋਧਾਂ ਕਰਤੀਆਂ, ਹੋਰ ਕਰਵਾਉਣੀਆਂ ਨੇ ਕਰਾ ਲਓ, ਰੱਦ ਦੀ ਝਾਕ ਛੱਡ ਦਿਓ। ਚਿੱਠੀ ਦਾ ਅਸੀਂ ਅਰਥ ਆਹ ਸਮਝ। ਬਾਕੀ ਸਾਥੀ ਆਪਣਾ ਪੰਧੇਰ ਕਰ ਹਿੰਦੀ ਚ ਕਰ।
जो केंद्र सरकार द्वारा चिट्ठी भेजी गई उसका प्रेस में पूरी चर्चा है और जो सरकार के प्रवक्ता है, जो नेशनल मीडिया है, वो बातें इस तरह की उठा रहा है भी केंद्र सरकार एक कदम आगे आई है, जो हमें उसे देख नजर में देख रहे हैं। और अब क्या क्या किसान एक कदम आगे आएंगे?
तो जैसे उगराहां जी ने कहा कि सरकार ने अपनी पोजीशन पहले श्योर कर ली, जो भी खेती बिलों के लिए वो अपनी पोजीशन को तय करना चाहते थे उन्होंने पोजीशन तय कर ली भी खेती कानून तो वापस नहीं लेंगे, उनकी पूरी सीमा तय कर दी। और उसके बाद एक खत आया कि अगर आप खेती कानून वापस लेने वाली बात से पीछे हटकर खेती कानूनों में संशोधन करने के लिए बात करना चाहते हैं तो समय भी आप दीजिए और डेट भी खुद दीजिए। तो ये चिट्ठी कम, सरकार का बढ़ाया हुआ कद, कदम कम, ये एक चक्रव्यूह रचने का जतन किया जा रहा किसान संगठनों के ऊपर, और उसका प्रचार माध्यमों में फायदा कैसे लिया जा रहा है कि देश के बड़े हिस्से को जो इस बात से अनजान है कि केंद्र कूटनीति कौन सी चालें चलता है, यूनियन का कौन सा असली पक्ष है, साधारण आदमी ये सोच सकता है कि शायद किसान ही अड़ियल रवैया अपना रहे हैं। सरकार तो बहुत ज्यादा संजीदा है, बहुत ज्यादा गंभीर है इस बातचीत के लिए। तो ये मीडिया में, खास करके नेशनल मीडिया में ये उभार आ रहा है। तो हम इसके बारे में यही कहना चाहते हैं कि बातचीत भी केंद्र सरकार से।